ਮੈਂ ਤੇ ਪਿੰਡ ਵਿੱਚ ਆਈ ਤੇਈ ਚੌਵੀ ਸਾਲ ਦਾ, ਉਹਨੇ ਦੇਸ਼ ਲਈ ਕੁਰਬਾਨੀ ਕੀਤੀ। ਜੰਮੂ ਕਸ਼ਮੀਰ ਵਿੱਚ ਉਹਦਾ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਪਰ ਇੰਨਾ ਸਭ ਕੁਝ ਕਹਿਣ ਕਰਨ ਦੇ ਬਾਵਜੂਦ ਪੰਜਾਬ, ਪੰਜਾਬੀ ਔਰ ਸਾਡੇ ਕਿਸਾਨ, ਖੇਤ ਮਜ਼ਦੂਰ ਉਹਨਾਂ ਦੇ ਨਿਸ਼ਾਨੇ ਤੇ ਰਹਿੰਦੇ ਨੇ। ਉਹ ਸਾਡੇ ਨਾਲ ਜਿਹੜਾ ਅਨਿਆਏ ਕੀਤਾ। ਇੱਕ ਤਾਨਾਸ਼ਾਹ ਸਾਡਾ ਉੱਤੇ ਬੈਠਾ ਮੋਦੀ, ਜੋ ਸਾਡੇ ਤੇ ਤੰਜ਼ ਕੱਸਦਾ ਹੈ, ਟਿੱਚਰਾਂ ਕਰਦਾ ਹੈ। ਦੂਜਾ ਤਾਨਾਸ਼ਾਹ ਸਾਡਾ ਆਪਣਾ ਬਣਾਇਆ ਹੋਇਆ ਭਗਵੰਤ ਮਾਨ, ਜਿਹਨੂੰ ਅਸੀਂ ਬੜੇ ਸ਼ੌਕ ਨਾਲ ਬਾਨਵੇਂ ਬੰਦੇ ਲੈ ਕੇ ਚੁਣਿਆ। ਇਹਦਾ ਕਿਰਦਾਰ ਵੀ ਤੁਸੀਂ ਦੇਖ ਲਓ, ਇਹ ਮੋਦੀ ਨੇ ਬੀਜੇਪੀ ਦੀ ਮਰਜ਼ੀ ਦੇ ਨਾਲ ਪਹਿਲਾਂ ਜਿਹੜਾ ਤੁਹਾਨੂੰ ਕਹਿਤਾ ਕਿ ਜੋ ਕਿਸਾਨਾਂ ਨੂੰ ਕੁੱਟ ਪੈਣ ਦਿੱਤੀ ਹੈ, ਉਹ ਕੁੱਟ ਸਾਨੂੰ ਪੰਜਾਬ ਦੀ ਧਰਤੀ ਤੋਂ ਪਈ ਆ। ਅਗਰ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਤੇ ਹਰਿਆਣਾ ਪੁਲਿਸ ਨੂੰ ਅੰਬਾਲੇ ਤੋਂ ਪਰੇ ਧੱਕ ਕੇ ਆਉਂਦਾ, ਉੱਥੇ ਰੋਕਦੇ ਸਾਡੇ ਕਿਸਾਨਾਂ ਨੂੰ। ਭਗਵੰਤ ਨੇ ਉਹ ਕਤਲ ਹੋਣ ਦਿੱਤਾ ਔਰ ਉਹ ਕਤਲ ਨੇ ਸ਼ੁਭਕਰਨ ਦੀ ਐਫ ਆਈ ਆਰ, ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ ਜ਼ੀਰੋ ਐਫ ਆਈ ਆਰ। ਇਹਨੇ ਸਵੀਕਾਰ ਕਰਤਾ ਕਿ ਮੈਂ ਬੀਜੇਪੀ ਦੇ ਕਹਿਣ ਤੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਸ਼ੋਸ਼ਣ ਹੋਣ ਦਿੱਤਾ, ਹੋਣ ਦੇ ਸੇ ਲਾ ਕੇ ਜਿਹੜਾ ਪੰਜਾਬ ਸਰਕਾਰ ਨੇ ਫਰਮਾਨ ਜਾਰੀ ਕੀਤਾ ਔਰ ਨੌਜਵਾਨਾਂ ਨੂੰ ਡਿਬਰੂਗੜ੍ਹ, ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਾ, ਇਹ ਅਮਿਤ ਸ਼ਾਹ ਬੀਜੇਪੀ ਦਾ ਨਿਰਦੇਸ਼ ਭਗਵੰਤ ਮਾਨ ਨੇ ਭੁਗਤਾਇਆ ਹੈ ਮੇਰੇ ਵੀਰੋ। ਔਰ ਕੇਜਰੀਵਾਲ ਨੇ ਸਾਹਮਣੇ ਟੈਲੀਵਿਜ਼ਨਾਂ ਦੇ ਆ ਕੇ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉਹਨੇ ਆ ਕੇ ਸਵੀਕਾਰ ਕੀਤਾ ਕਿ ਦਿੱਲੀ ਮਦਦ ਮੰਗੀ, ਹਮਨੇ ਦਿੱਲੀ ਕੋ ਹਮ ਦਿੱਲੀ ਕੋ ਮਦਦ ਦੇਂਗੇ। ਦੋਸਤੋ, ਇਹ ਤੁਹਾਡੇ ਨਾਲ ਅੱਜ ਜਿਹੜਾ ਰਾਘਵ ਚੱਢਾ, ਸੰਦੀਪ ਪਾਠਕ, ਇਹਨਾਂ ਦਾ ਪੰਜਾਬ ਦੇ ਨਾਲ ਕੀ ਪਿਆਰ ਹੈ ਔਰ ਕਿੱਡੀਆਂ ਕਿੱਡੀਆਂ ਗੱਲਾਂ ਕਰਦੇ ਸੀਗੇ, ਖੜੇ ਕਿੱਥੇ ਨੇ? ਅੱਗੇ ਹਮ ਘਰ ਨਹੀਂ ਲੈਂਗੇ, ਗਾੜੀ ਨਹੀਂ ਲੈਂਗੇ, ਸੁਰੱਖਿਆ ਨਹੀਂ ਲੈਂਗੇ। ਇੱਕ ਹਜ਼ਾਰ ਗਨਮੈਨ ਹੈ ਭਗਵੰਤ ਮਾਨ ਦੇ ਟੱਬਰ ਦੇ ਕੋਲ ਔਰ ਛਾਉਣੀ ਬਣਾ ਦਿੰਦਾ ਜਦੋਂ ਕਿਤੇ ਜਾਂਦਾ। ਔਰ ਇੱਥੇ ਬਸ ਨਹੀਂ, ਇਹਦਾ ਸਾਰਾ ਟੱਬਰ ਜਿਹੜੀਆਂ ਪੰਜ ਪੰਜ ਕਰੋੜ ਦੀਆਂ ਵੱਡੀਆਂ ਟੋਯੋਟਾ ਲੈਕਸਸ ਗੱਡੀਆਂ ਉਹ ਝੂਟ ਰਿਹਾ ਵਾ, ਜਹਾਜ਼ਾਂ 'ਚ ਇਹ ਚੜ੍ਹ ਰਹੇ ਨੇ। ਇਹ ਕਿੱਥੋਂ ਦੇ ਆਮ ਆਦਮੀ ਰਹਿ ਗਏ? ਕੇਜਰੀਵਾਲ ਸਾਹਿਬ ਪੰਜਾਹ ਕਰੋੜ ਦੇ ਸਰਕਾਰੀ ਮਕਾਨ ਤੇ ਪੰਜਾਹ ਕਰੋੜ ਰੁਪਈਆ ਲਵਾਇਆ, ਇਟਲੀ ਤੋਂ ਮਾਰਬਲ ਲਿਆ ਕੇ ਦੋ ਦੋ ਕਰੋੜ ਰੁਪਈਆ ਬਾਥਰੂਮਾਂ ਤੇ ਲਾਇਆ। ਮੇਰੇ ਵੀਰੋ, ਇੰਨੇ ਪੈਸੇ ਨਾਲ ਤਾਂ ਕਿਸੇ ਢਿਲਵਾਂ ਪਿੰਡ ਦੇ ਮੇਰੇ ਖਿਆਲ ਸੌ ਗਰੀਬਾਂ ਦਾ ਘਰ ਠੀਕ ਹੋ ਸਕਦਾ ਸੀਗਾ, ਜਿਹੜਾ ਇਕੱਲਾ ਬਾਥਰੂਮ ਤੇ ਖਰਚਾ ਕੀਤਾ। ਇਸ ਕਰਕੇ ਇਹ ਆਮ ਆਦਮੀ ਪਾਰਟੀ ਨਹੀਂ ਹੈ। ਅੱਜ ਤੋਂ ਇਹਨਾਂ ਦਾ ਜੈਕਾਰਾ ਛੱਡ ਕੇ ਆਪਾਂ ਨਾਮ ਬਦਲ ਦੇਣਾ, ਇਹਨਾਂ ਦਾ ਨਾਮ ਹੈ ਖਾਸ ਆਦਮੀ ਪਾਰਟੀ। ਜੇ ਸਹਿਮਤ ਹੋ, ਹੱਥ ਖੜੇ ਕਰਕੇ ਇੱਕ ਵਾਰ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ। ਇਹ ਕਹਿੰਦੇ ਬਦਲਾਅ ਲੈ ਕੇ ਆਉਣਾ, ਇਹ ਤਾਂ ਆਪ ਹੀ ਬਦਲ ਗਏ ਨੇ। ਇਹ ਸਾਰੇ ਜਿਹੜੇ ਇਹਨਾਂ ਦੇ ਮੰਤਰੀ, ਸੰਤਰੀ, ਐਮਐਲਏ, ਕੋਈ ਰੇਤਾ ਬਜਰੀ ਦੀ ਖੱਡਾਂ ਦੇ ਪਿੱਛੇ ਪਿਆ ਆ। ਸਰਬਜੀਤ ਕੌਰ ਮਾਣਕ, ਇਹ ਉਹਦੇ ਮਗਰ ਪੈ ਗਈ, ਐਨਆਰਆਈ ਦੀ ਕੋਠੀਆਂ ਤੇ ਕਬਜ਼ਾ ਕਰ ਲਿਆ। ਇਹਨਾਂ ਦੇ ਮੰਤਰੀ ਕਟਾਰੂ ਚੱਕ ਕਰਕੇ ਨੌਜਵਾਨਾਂ ਨਾਲ ਬਦਫੈਲੀ ਕਰਦੇ ਨੇ। ਇਹਨਾਂ ਦਾ ਰਾਘਵ ਚੱਢਾ ਡਰਦਾ ਲੰਡਨ ਵਿੱਚ ਲੁਕਿਆ ਹੋਇਆ, ਈਡੀ ਤੋਂ ਡਰਦਾ ਵਾਪਸ ਨਹੀਂ ਆ ਰਿਹਾ। ਇਸ ਲਈ ਇਹ ਲੋਕ ਉਹ ਨੇ ਜਿਹੜੇ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਸੰਗਰੂਰ ਵਿੱਚ ਦੋਸਤੋ, ਢਿਲਵਾਂ ਸਮੇਤ ਤਪਾ ਸੰਗਰੂਰ ਵਿੱਚ ਮੈਨੂੰ ਕੋਈ ਪੰਜ ਕੰਮ ਭਗਵੰਤ ਮਾਨ, ਕੋਈ ਪੰਜ ਕੰਮ, ਕੋਈ ਲੜਕੀਆਂ ਦਾ ਕਾਲਜ, ਕੋਈ ਮੈਡੀਕਲ ਕਾਲਜ, ਕੋਈ ਅੱਛਾ, ਕੋਈ ਜਿਹੜਾ ਵਾਤਾਵਰਨ ਨੂੰ ਖਰਾਬ ਨਾ ਕਰੇ, ਜਿੱਥੇ ਸਾਡੇ ਬੱਚਿਆਂ ਨੂੰ ਨੌਕਰੀ ਮਿਲ ਸਕਦੀ, ਕੋਈ ਵਪਾਰਕ ਅਦਾਰਾ ਹੀ ਗਿਣਾ ਦੇ। ਆ ਸ਼ੂਗਰ ਮਿਲ ਬੰਦ ਹੋ ਗਈ ਇਹਦੇ ਰਾਜ ਵਿੱਚ ਧੂਰੀ, ਤੇਰਾਂ ਕਰੋੜ ਰੁਪਈਆ ਕਿਸਾਨਾਂ ਦਾ ਅਦਾਇਗੀ ਬਾਕੀ ਆ। ਮਸਤੂਆਣਾ ਸਾਹਿਬ ਦੇ ਲਾਗੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ, ਪੱਥਰ ਹੀ ਰਹਿ ਗਿਆ। ਉਹ ਕਹਿੰਦਾ ਹੁੰਦਾ ਸੀਗਾ ਕਿ ਕਾਂਗਰਸੀ ਤੇ ਅਕਾਲੀ ਨੀਂਹ ਪੱਥਰ ਰੱਖ ਜਾਂਦੇ ਨੇ, ਉਹਨਾਂ ਨੂੰ ਮੁੜ ਕੇ ਝੋਟੇ ਖੁਰਕ ਕਰਦੇ ਨੇ। ਉਹ ਭਗਵੰਤਾ, ਆ ਦੇਖ ਲੈ ਜਾ ਕੇ ਮਸਤੂਆਣਾ ਸਾਹਿਬ ਦਾ ਤੇ ਪੰਦਰਾਂ ਹੋਰ ਨੀਂਹ ਪੱਥਰ ਪੰਜਾਬ ਵਿੱਚ ਝੋਟੇ ਖੁਰਕ ਕਰ ਰਹੇ ਨੇ ਤੇਰੇ ਨੀਂਹ ਪੱਥਰਾਂ ਦੇ ਨਾਲ। ਇੱਕ ਨਵੇਂ ਪੈਸੇ ਦਾ ਡਿਵੈਲਪਮੈਂਟ ਨਹੀਂ। ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਸੀਵਰੇਜ ਦਾ ਪਾਣੀ ਗੰਦਾ ਖੜਾ ਵਾ, ਲੇਕਿਨ ਮੇਰਾ ਖਿਆਲ ਐਮਐਲਏ ਨੂੰ ਦਿਸਦਾ ਨਹੀਂ ਹੋਣਾ। ਔਰ ਦੋਸਤੋ, ਸੌ ਇੱਕ ਸੌ ਸਤਾਰਾਂ ਦਾ ਸਦਨ ਆ, ਅਸੀਂ ਉੱਥੇ ਰਹਿੰਦੇ ਬੈਠਦੇ ਆ। ਇਹ ਸਿਰਫ ਨਾਰੇ ਲਾਉਣ ਜੋਗੇ ਨੇ, ਗਾਲਾਂ ਕੱਢਣ ਜੋਗੇ ਨੇ ਐਮਐਲਏ। ਇਸ ਕਰਕੇ ਬਹੁਤ ਸਾਰੀਆਂ ਹੋਰ ਗੱਲਾਂ ਨੇ, ਸਮਾਂ ਇਜਾਜ਼ਤ ਨਹੀਂ ਦੇ। ਝੰਡਿਆਂ ਦੇ ਕੇ ਸਿਰ ਝੁਕਾਉਣਾ ਮੈਂ ਮੈਂ ਕਮਿਊਨਿਸਟ ਵੀਰ ਜਿਹੜੀਆਂ ਸਾਡੀਆਂ ਸੀਪੀਆਈ, ਸੀਪੀਐਮ, ਜਿਨ੍ਹਾਂ ਦਾ ਸਾਡਾ ਗੱਠਜੋੜ ਆ, ਅਤੇ ਅੰਤ ਵਿੱਚ ਤੇਜਾ ਸਿੰਘ ਸੁ ਤੇਜਾ ਸਿੰਘ ਸੁਤੰਤਰ ਔਰ ਸੇਵਾ ਸਿੰਘ ਠੀਕਰੀ ਵਾਲੇ, ਜਿਨ੍ਹਾਂ ਨੇ ਝੰਡਾ ਬੁਲੰਦ ਕੀਤਾ ਰਜਵਾੜਾ ਸ਼ਾਹੀ ਦੇ ਖਿਲਾਫ, ਤੁਸੀਂ ਇਹ ਸਾਰੇ ਉਹਨਾਂ ਦੇ ਪੈਰੋਕਾਰ ਬੈਠੇ ਹੋ। ਆਓ ਆਪਾਂ ਇਕਮੁੱਠ ਹੋਈਏ।